ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਜੈ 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 ਭੀਮ, ਜੈ ਭੀਮ, ਜੈ ਭੀਮ, ਜੈ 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 ਭੀਮ, ਜੈ ਭੀਮ, ਜੈ।
ਆਜੋ ਅੱਗੇ ਆਜੋ ਯਾਰ, ਆ ਜਾਓ ਬਈ, ਆ ਜਾਓ। ਸੰਦੀਪ, ਅੱਗੇ ਆ ਜਾ ਕਰਾਂ ਯਾਰ, ਸੰਦੀਪ। ਆ ਜਾ, ਫੜ ਲੈ।
ਆ ਜਾ ਬੇਟਾ, ਆ ਜਾ, ਆ ਜਾ। ਮੇਰਾ ਨਾਮ ਅਮਰਜੀਤ ਸਿੰਘ ਉਕਸੀ ਹੈ ਜੀ। ਮੈਂ ਭਾਰਤੀ ਜਨਤਾ ਪਾਰਟੀ ਤੋਂ ਜ਼ਿਲ੍ਹਾ ਪ੍ਰਧਾਨ ਐਸਸੀ ਮੋਰਚਾ ਤੇ ਸੈਂਟਰਲ ਵਾਲਮੀਕੀ ਸਭਾ ਇੰਡੀਆ ਤੋਂ ਯੂਥ ਪ੍ਰਧਾਨ ਪੰਜਾਬ ਹਾਂ ਜੀ। ਅੱਜ ਅਸੀਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਜਨਮ ਦਿਹਾੜੇ ਦੇ ਮੌਕੇ ਉਹਨਾਂ ਨੂੰ ਜਿਹੜੇ ਚਰਨਾਂ ਦੇ ਵਿੱਚ ਜਿਹੜੇ ਫੁੱਲ ਆ ਉਹ ਅਰਪਣ ਕਰਨ ਆਏ ਸੀਗੇ, ਕਿਉਂਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ, ਜਿਨ੍ਹਾਂ ਦੀ ਬਦੌਲਤ ਸਾਡੇ ਦੇਸ਼ ਦਾ ਸੰਵਿਧਾਨ ਬਣਿਆ ਤੇ ਅੱਜ ਸਾਡਾ ਜਿਹੜਾ ਇੰਡੀਆ ਦੇਸ਼ ਆ ਉਹ ਚੱਲ ਰਿਹਾ। ਤੇ ਬਾਬਾ ਸਾਹਿਬ ਦੇ ਪੂਰਨੇ ਸੀਗੇ, ਪੜ੍ਹੋ, ਜੁੜੋ ਤੇ ਸੰਘਰਸ਼ ਕਰੋ। ਤੇ ਅੱਜ ਅਸੀਂ ਸਮੁੱਚੇ ਸਮਾਜ ਨੂੰ ਬੇਨਤੀ ਕਰਦੇ ਹਾਂ ਕਿ ਜੋ ਬਾਬਾ ਸਾਹਿਬ ਦੇ ਪੂਰਨੇ ਸੀਗੇ, ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਪੜ੍ਹਾਓ, ਸੰਗਠਿਤ ਰਹੋ ਅਤੇ ਆਪਣੇ ਸਮਾਜ ਲਈ ਅੱਗੇ ਵੱਧ ਕੇ ਕੰਮ ਕਰੋ। ਸੋ ਇੱਕ ਅੱਜ ਬਹੁਤ ਵੱਡਾ ਮਹੱਤਵ ਹੈ ਜੋ ਔਰਤਾਂ ਲਈ, ਜਿਨ੍ਹਾਂ ਨੇ ਬਾਬਾ ਸਾਹਿਬ ਨੇ ਜਿਨ੍ਹਾਂ ਨੂੰ ਬਰਾਬਰਤਾ ਦਾ ਜੋ ਅਧਿਕਾਰ ਸੀਗਾ ਉਹ ਦਿੱਤਾ ਸੀਗਾ। ਸੋ ਮੈਂ ਮਹਿਲਾਵਾਂ ਨੂੰ ਵੀ ਕਹਿੰਦਾ ਕਿ ਬਾਬਾ ਸਾਹਿਬ ਦੇ ਪੂਰਨਿਆਂ ਤੇ ਚੱਲਣ ਦੀ ਜਿਹੜੀ, ਚੱਲ ਕੇ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਪੜ੍ਹਾਓ ਜੀ।
ਸ਼ਹਿਰ ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਬਾਬਾ ਜੀ?
ਮੈਂ ਸ਼ਹਿਰ ਵਾਸੀਆਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੂੰ ਪੜ੍ਹਿਆ ਜਾਵੇ, ਉਹਨਾਂ ਦੇ ਜਿਹੜਾ ਸੰਵਿਧਾਨ ਆ ਉਹਦੇ ਨਾਲ ਜੁੜਿਆ ਜਾਵੇ ਤੇ ਨੌਜਵਾਨ ਸਾਥੀਆਂ ਨੂੰ ਇਹ ਬੇਨਤੀ ਕਰਦਾ ਕਿ ਨਸ਼ਿਆਂ ਨੂੰ ਛੱਡ ਕੇ ਬਾਬਾ ਸਾਹਿਬ ਦੇ ਸੰਵਿਧਾਨ ਨਾਲ ਜੁੜ ਕੇ ਉਹਨਾਂ ਦੇ ਜਿਹੜਾ ਪੂਰਨੇ ਆ ਉਹਨਾਂ ਤੇ ਚੱਲਿਆ ਜਾਵੇ।
ਅੱਜ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਜਯੰਤੀ ਤੇ ਮੈਂ ਸਾਰਿਆਂ ਨੂੰ ਲੱਖ ਲੱਖ ਮੁਬਾਰਕਬਾਦ ਦਿੰਦਾ ਤੇ ਮੈਂ ਇੰਨੀ ਗੱਲ ਕਹਿ ਸਕਦਾ ਵੀ ਦੇਸ਼ ਵਾਸਤੇ ਉਹਨਾਂ ਨੇ ਬਹੁਤ ਕੁਝ ਕੀਤਾ, ਪਰ ਉਹਨਾਂ ਨੇ ਜਿਹੜਾ ਸਮਾਜ ਵਾਸਤੇ ਜਿਹੜਾ ਕੰਮ ਕੀਤਾ, ਜਿਹੜੀ ਊਚ ਨੀਚ ਦੇ ਫਰਕ ਖਤਮ ਕੀਤਾ, ਤੇ ਮੈਂ ਇੰਨੀ ਗੱਲ ਕਹਿ ਸਕਦਾ ਵੀ ਉਹ ਇੱਕ ਪਰਮਾਤਮਾ ਦਾ ਰੂਪ ਸੀ ਜਿਹੜਾ ਇਹ ਇੱਥੇ ਉਹਨਾਂ ਨੇ ਜਨਮ ਲਿਆ। ਤੇ ਮੈਂ ਜਿਵੇਂ ਕਿ ਅਮਰਜੀਤ ਜੀ ਨੇ ਵੀ ਦੱਸਿਆ ਵੀ ਸਾਰੇ ਕੁਝ ਦੱਸਿਆ, ਤੇ ਮੈਂ ਇੱਕ ਵਾਰੀ ਫੇਰ ਮੈਂ ਉਹਨਾਂ ਦੀ ਜਯੰਤੀ ਤੇ ਲੱਖ ਲੱਖ ਵਧਾਈ ਦਿੰਦਾ।
ਮੈਂ ਜਸਪਾਲ ਸਿੰਘ ਗਗਰੌਲੀ, ਪ੍ਰਧਾਨ ਭਾਰਤੀ ਜਨਤਾ ਪਾਰਟੀ ਪਟਿਆਲਾ ਨਾਰਥ। ਮੈਂ ਆਪਣੇ ਸੰਵਿਧਾਨ ਦੇ ਰਚੇਤਾ ਸ੍ਰੀ ਭੀਮ ਰਾਓ ਅੰਬੇਦਕਰ ਜੀ ਦੀ ਜਯੰਤੀ ਤੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਮੈਂ ਆਸ ਕਰਦਾ ਵੀ ਜਿਹੜਾ ਉਹਨਾਂ ਨੇ ਸੰਵਿਧਾਨ ਸਾਡੇ ਦੇਸ਼ ਨੂੰ ਦਿੱਤਾ ਹੈ, ਇਹ ਉਹਨਾਂ ਦੀ ਦੇਣ ਬਹੁਤ ਵੱਡੀ ਦੇਣ ਹੈ। ਪਰ ਉਸੇ ਸੰਵਿਧਾਨ ਦੀ ਜੇ ਆਪਾਂ ਗੱਲ ਕਰਦੇ ਹਾਂ, ਅੱਜ ਆਮ ਆਦਮੀ ਪਾਰਟੀ ਨੇ ਧੱਜੀਆਂ ਉਡਾ ਰੱਖੀਆਂ। ਇੱਕ ਲੀਕਰ ਘੁਟਾਲੇ 'ਚ ਪ੍ਰਧਾਨ ਜਿਹੜਾ ਉਹਨਾਂ ਦਾ ਕਨਵੀਨਰ ਹੈ, ਉਹ ਫਸਿਆ, ਅੰਦਰ ਬੈਠਾ ਹੈ। ਉਸੇ ਸੰਵਿਧਾਨ ਨੂੰ ਨਾ ਮੰਨਦੇ ਹੋਏ ਅੱਜ ਅਸਤੀਫਾ ਨਾ ਦੇਣ ਦੀ ਜਿੱਦ ਤੇ ਅੜਿਆ ਹੋਇਆ। ਮੇਰਾ ਖਿਆਲ ਹੈ ਵੀ ਮਤਲਬ ਉਹਨੂੰ ਸੰਵਿਧਾਨ ਦਾ ਬਹੁਤ ਸਤਿਕਾਰ ਕਰਨਾ ਚਾਹੀਦਾ ਤੇ ਸੰਵਿਧਾਨ ਦੇ ਸਤਿਕਾਰ ਨੂੰ ਕਰਦੇ ਹੋਏ ਸਭ ਤੋਂ ਪਹਿਲਾਂ ਉਹਨਾਂ ਨੂੰ ਆਪਣੀ ਉਸ ਨੂੰ ਜਿਹੜਾ ਅਹੁਦਾ ਨੂੰ ਛੱਡ ਕੇ ਪਰੇ ਹੋਣਾ ਚਾਹੀਦਾ। ਵੀ ਮੈਂ ਤਾਂ ਇਹੀ ਕਹਾਂਗਾ, ਮੈਂ ਫੇਰ ਸਾਰੇ ਦੇਸ਼ ਵਾਸੀਆਂ ਨੂੰ ਇਸ ਮਹਾਨ ਦਿਨ ਤੇ ਵਧਾਈ ਦਿੰਦਾ।